ਕਾਹਨੂੰ ਮੈਨੂੰ ਤੰਗ ਕਰਦਾ ਏ ਵੇ, ਕਾਹਨੂੰ ਮੈਨੂੰ ਤੰਗ ਕਰਦਾ ਵੇ, ਤਰਸਦਾ ਮੈਂ ਸਾਰੀ ਸਾਰੀ ਰਾਤ, ਮੇਰਿਆ ਹਾਣੀਆਂ ਦੱਸਦਾ ਨੀ ਦਿਲ ਵਾਲੀ ਬਾਤ।
ਲਾਏ ਸਰਦਾਰ ਗੋਰਿਆਂ ਨੂੰ ਦਫਾ ਕਰੋ, ਉਹ ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿਲੇ ਦੀ ਤਾਰ। ਕਾਲਾ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ, ਮੈਂ ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ, ਨੱਚ ਲੈ ਗਿੱਧੇ ਵਿੱਚ ਤੂੰ, ਕਿ ਬੋਲੀ ਮੈਂ ਪਾਵਾਂ, ਨੱਚ ਲੈ ਗਿੱਧੇ ਵਿੱਚ ਤੂੰ।
ਸਮਰਾਲਾ ਦੇ ਇੱਕ ਹੋਟਲ ਵਿੱਚ ਸਖੀਆਂ ਲੇਡੀਜ਼ ਕਲੱਬ ਦੇ ਵੱਲੋਂ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਤੇ ਚਾਅ ਨਾਲ ਮਨਾਇਆ ਗਿਆ। ਇਸ ਵਿੱਚ ਔਰਤਾਂ ਦੇ ਵੱਲੋਂ ਵੱਡੀ ਗਿਣਤੀ ਸ਼ਮੂਲੀਅਤ ਕੀਤੀ ਗਈ। ਤਿਉਹਾਰ ਨੂੰ ਹੋਸਟ ਕਰਨ ਵਾਲੀ ਭਾਵਨਾ ਖੁੱਲਰ ਨੇ ਗੱਲਬਾਤ ਕਰਦੇ ਦੱਸਿਆ ਕਿ ਇਸ ਤਿਉਹਾਰ ਨੂੰ ਮਨਾਉਣ ਦਾ ਮੁੱਖ ਮਕਸਦ ਹੈ ਕਿ ਜੋ ਅੱਜਕੱਲ੍ਹ ਦੀ ਜਨਰੇਸ਼ਨ ਆਪਣੀ ਸੱਭਿਅਤਾ ਤੇ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਉਹਨਾਂ ਨੂੰ ਰਵਾਇਤੀ ਪੰਜਾਬੀ ਵਿਰਸੇ ਬਾਰੇ ਜਾਗਰੂਕ ਕੀਤਾ ਜਾਵੇ। ਉੱਥੇ ਹੀ ਮਿਸ ਤੀਜ ਚੁਣੀ ਗਈ ਏਕਤਾ ਖੁੱਲਰ ਨੇ ਗੱਲਬਾਤ ਕਰਦੇ ਦੱਸਿਆ ਕਿ ਸਾਨੂੰ ਆਪਣਾ ਵਿਰਸਾ ਕਦੇ ਵੀ ਨਹੀਂ ਭੁੱਲਣਾ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਏਕਤਾ ਖੁੱਲਰ। ਮੈਂ ਅੱਜ ਤੀਜ ਦਾ ਫੰਕਸ਼ਨ ਅਟੈਂਡ ਕਰਨ ਆਈ ਸੀ ਤੇ ਜਿੱਥੇ ਕਿ ਇਹ ਸਾਰੀਆਂ ਪੰਜਾਬਣਾਂ ਇਕੱਠੀਆਂ ਹੋ ਕੇ ਆਪਣੇ ਵਿਰਸੇ ਨੂੰ ਦਰਸਾਉਂਦੀਆਂ ਨੇ ਕਿ ਕਿਸ ਤਰ੍ਹਾਂ ਆਪਾਂ ਤੀਆਂ ਮਨਾਉਂਦੇ ਸੀ, ਕਿਉਂਕਿ ਬਹੁਤ ਪੁਰਾਣੇ ਸਮੇਂ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ, ਬਟ ਜਿਹੜਾ ਅੱਜ ਦਾ ਕਲਚਰ ਹੈ ਉਹ ਇਸ ਚੀਜ਼ਾਂ ਨੂੰ ਭੁੱਲਦਾ ਜਾ ਰਿਹਾ, ਕਿਉਂਕਿ ਜੋ ਹੁਣ ਦੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਬਾਰੇ ਕੁਝ ਵੀ ਨਹੀਂ ਪਤਾ। ਬਹੁਤ ਘੱਟ ਲੋਕ ਰਹਿ ਗਏ ਨੇ ਜੋ ਇਸ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਨੇ। ਇਸ ਕਰਕੇ ਤੀਆਂ ਮਨਾਉਂਦੇ ਆ ਤਾਂ ਕਿ ਜੋ ਇਸ ਚੀਜ਼ ਨੂੰ ਭੁੱਲ ਚੁੱਕੇ ਹਨ ਉਹ ਕੁਝ ਕੁਝ ਇਹਨਾਂ ਨੂੰ ਯਾਦ ਰੱਖਣ ਤੇ ਆਪਣੇ ਟਾਈਮ ਦੇ ਨਾਲ ਇਹਨਾਂ ਨੂੰ ਅੱਗੇ ਲੈ ਕੇ ਚੱਲਣ। ਔਰ ਅੱਜ ਮੈਨੂੰ ਮਿਸ ਤੀਜ ਦਾ ਖਿਤਾਬ ਜੋ ਪਰਮਾਤਮਾ ਦੀ ਦਇਆ ਨਾਲ ਮਿਲਿਆ ਹੈ, ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ ਕਿ ਜੋ ਮਤਲਬ it was unexpected, ਮੈਂ ਸੋਚਿਆ ਨਹੀਂ ਸੀ ਕਿ ਕਦੀ ਮੈਂ ਇਸ ਮੁਕਾਮ ਤੇ ਪਹੁੰਚਾਂਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ। ਇਹ ਇੱਕ ਤੀਵੀਂ ਦੀ ਇੱਜ਼ਤ ਨੂੰ ਪੇਸ਼ਕਸ਼ ਕਰਦਾ ਹੈ ਕਿ ਠੀਕ ਹੈ, ਇਹਦੇ ਨਾਲ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਹਿੰਦੇ ਹਾਂ ਕਿ ਹਾਂ ਕਿ ਇਹ ਪੰਜਾਬਣਾਂ ਦੀ ਪਹਿਚਾਨ ਹੀ ਫੁਲਕਾਰੀ ਨੂੰ ਮੰਨਿਆ ਗਿਆ ਹੈ। ਇਸ ਤੋਂ ਬਿਨਾਂ ਇੱਕ ਪੰਜਾਬਣ ਅਧੂਰੀ ਹੈ। ਅੱਜ ਦੇ ਮਾਡਰਨ ਜ਼ਮਾਨੇ ਨੇ ਇਹਨਾਂ ਚੀਜ਼ਾਂ ਨੂੰ ਛੱਡ ਦਿੱਤਾ ਹੈ, ਬਟ ਇਹ ਸਾਨੂੰ ਅੱਗੇ ਲੈ ਕੇ ਜਾਣੀ ਚਾਹੀਦੀ ਹੈ। ਇਸ ਲਈ ਤੀਆਂ ਦੇ ਵਿੱਚ ਇਸ ਨੂੰ ਅਸੀਂ ਕੈਰੀ ਕੀਤਾ ਹੈ ਤਾਂ ਕਿ ਬੱਚੇ ਆ ਜੋ ਵੀ ਜਨਰੇਸ਼ਨ ਉਹਨਾਂ ਨੂੰ ਪਤਾ ਲੱਗੇ। ਨਹੀਂ, ਜੋ ਮਤਲਬ ਅੱਜ ਕੱਲ੍ਹ ਦਾ ਮਾਹੌਲ ਹੈ ਉਸ ਚੀਜ਼ ਨੂੰ ਦੇਖ ਕੇ ਨਹੀਂ ਲੱਗਦਾ ਕਿ ਜੋ ਬੱਚੇ ਨੇ ਉਹ ਅੱਗੇ ਇਸ ਨੂੰ ਲੈ ਕੇ ਜਾਣਗੇ, ਪਰ ਸਾਨੂੰ ਆਪਣੀ ਛੋਟੀ ਛੋਟੀਆਂ ਚੀਜ਼ਾਂ ਨੂੰ ਭੁੱਲ ਕੇ ਇਹ ਚੀਜ਼ਾਂ ਵੱਲ ਵਧਣਾ ਚਾਹੀਦਾ ਹੈ, ਜਿਹਦੇ ਨਾਲ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ, ਇਹ ਚੀਜ਼ਾਂ ਬੱਚਿਆਂ ਨੂੰ ਦਿਖਾਈਆਂ ਜਾਣ। ਹੁਣ ਦੀਆਂ ਜੋ ਕੁੜੀਆਂ ਨੇ ਛੋਟੀ ਏਜ ਦੀਆਂ, ਉਹਨਾਂ ਨੂੰ ਹੁਣ ਤੋਂ ਹੀ ਇਸ ਚੀਜ਼ ਵਿੱਚ ਰੁਝਾਨ ਹੋਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਚੀਜ਼ਾਂ ਨੂੰ ਮਨਾ ਸਕਣ ਤੇ ਇਹ ਜਿਹੜਾ ਵਿਰਸਾ ਅੱਗੇ ਤੱਕ ਚੱਲੇ। Thank you.
ਉਹਨਾਂ ਕਿਹਾ ਕਿ ਉਹ ਧੰਨਵਾਦ ਕਰਦੇ ਨੇ ਸਖੀਆਂ ਕਲੱਬ ਸਮਰਾਲਾ ਦਾ, ਜਿਨ੍ਹਾਂ ਦੇ ਵੱਲੋਂ ਇਹੋ ਜਿਹੇ ਪ੍ਰੋਗਰਾਮ ਕਰਵਾ ਕੇ ਸਾਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਿਆ ਹੈ। ਉੱਥੇ ਹੀ ਤੀਆਂ ਦਾ ਤਿਉਹਾਰ ਮਨਾਉਣ ਪੁੱਜੇ ਕਾਜਲ ਅਰੋੜਾ ਨੇ ਕਿਹਾ ਕਿ ਸਾਨੂੰ ਇਸ ਤਰ੍ਹਾਂ ਦੇ ਤਿਉਹਾਰ ਅਕਸਰ ਹੀ ਮਨਾਉਣੇ ਚਾਹੀਦੇ ਨੇ, ਤਾਂ ਜੋ ਆਪਾਂ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹੀਏ। ਇਸ ਪ੍ਰੋਗਰਾਮ ਦੇ ਵਿੱਚ ਮਿਸ ਤੀਜ ਦੇ ਪਹਿਲੇ ਤੇ ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੀਆਂ ਪੰਜਾਬਣਾਂ ਨੂੰ ਇਨਾਮ ਵੀ ਵੰਡੇ ਗਏ।
ਹਾਂਜੀ, ਕਾਜਲ ਕਾਜਲ ਅਰੋੜਾ।
ਤੇ ਅੱਜ ਸੈਲੀਬ੍ਰੇਟ ਕੀਤਾ ਤੀਆਂ ਦਾ?
ਹਾਂਜੀ, ਅਸੀਂ ਅੱਜ ਤੀਆਂ ਸੈਲੀਬ੍ਰੇਟ ਕੀਤੀਆਂ, ਬਹੁਤ ਇੰਜੋਏ ਕੀਤਾ ਔਰ ਅਸੀਂ ਇਸ ਚੀਜ਼ ਨੂੰ, ਤੀਆਂ ਤਰਿੰਜਣਾ ਦੇ ਤਿਉਹਾਰ ਨੂੰ ਅਸੀਂ ਵਾਪਸ ਲਿਆਉਣਾ ਚਾਹ ਰਹੇ ਹਾਂ, ਜੋ ਕਿ ਅਹ, ਜਿਹੜੀ ਇਹ ਜਨਰੇਸ਼ਨ ਹੈ ਖੋਈ ਜਾ ਰਹੀ ਹੈ, ਇਹ ਤਿਉਹਾਰ ਭੁੱਲੀ ਜਾ ਰਹੀ ਹੈ ਕਿ ਸਾਡਾ ਪਿਛੋਕੜ ਕੀ ਹੈ। ਅਹ, ਜਿੱਦਾਂ ਕਿ ਅੱਜ ਕੱਲ ਹਰ ਕੋਈ ਸੋਸ਼ਲ ਲਾਈਫ ਜੀ ਰਿਹਾ ਹੈ, ਇਹ ਚੀਜ਼ ਨਹੀਂ ਹੈ ਜੋ ਅਸੀਂ ਪਿੱਛੇ ਆਪਣੀਆਂ ਮੰਮੀਆਂ ਨੂੰ ਦੇਖਦੇ ਸੀ ਜਾਂ ਉਹਨਾਂ ਨੇ ਤੀਆਂ ਮਨਾਈਆਂ ਜਾਂ ਪਿਛਲੇ ਦਿਨ ਤਿਉਹਾਰ, ਉਹ ਚੀਜ਼ਾਂ ਨਹੀਂ ਰਹੀਆਂ। ਅਸੀਂ ਅਹ, ਤੀਆਂ ਸੈਲੀਬ੍ਰੇਟ ਕਰਕੇ ਅੱਜ ਦੀ ਯੂਥ ਰੋਲਣਾ ਚਾਹੁੰਦੇ ਹਾਂ ਕਿ ਆਪਣਾ ਪਿਛੋਕੜ ਨਾ ਕਦੀ ਵੀ ਤੁਸੀਂ ਭੁੱਲੋ।
ਮੇਰਾ ਨਾਮ ਰੇਨੂ ਗੰਭੀਰ ਹੈ। ਮੈਂ ਆਰਜੀ ਮੇਕਅਪ ਸਟੂਡੀਓ ਦੇ ਨਾਮ ਤੋਂ ਆਪਣਾ ਸੈਲੂਨ ਕਾਫੀ ਟਾਈਮ ਤੋਂ ਰਨ ਕਰ ਰਹੀ ਹਾਂ ਤੇ ਅੱਜ ਭਾਵਨਾ ਖੁੱਲਰ ਦੇ ਦੁਆਰਾ ਇਸ ਤੀਜ ਦੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਮੈਨੂੰ ਐਜ਼ ਅ ਗੈਸਟ ਇਨਵਾਈਟ ਕੀਤਾ ਸੀਗਾ ਤੇ ਮੈਂ ਇਸ ਪ੍ਰੋਗਰਾਮ ਵਿੱਚ ਆ ਕੇ ਮਤਲਬ ਬਹੁਤ ਹੀ ਮੈਨੂੰ ਵਧੀਆ ਫੀਲ ਹੋਇਆ ਔਰ ਮੈਂ ਬਹੁਤ ਇੰਜੋਏ ਕੀਤਾ। ਤੇ ਭਾਵਨਾ ਖੁੱਲਰ ਦੇ ਨਾਲ ਮੇਰਾ ਸੈਕਿੰਡ ਫੰਕਸ਼ਨ ਸੀ ਜਿਹੜਾ ਮੈਂ ਉਹਨਾਂ ਨਾਲ ਅਟੈਂਡ ਕੀਤਾ ਤੀਜ ਦਾ, ਔਰ ਮੈਨੂੰ ਬਹੁਤ ਹੀ ਵਧੀਆ ਲੱਗਿਆ। ਕਾਫੀ ਤਰ੍ਹਾਂ ਦੀ ਗੇਮਸ ਵੀ ਖਿਡਾਈਆਂ ਗਈਆਂ। ਇਵਨ ਕਿ ਮੈਂ ਆਪਣੀ ਇਵਨ ਕਿ ਮੈਂ ਆਪਣੀ ਬੇਟੀ ਨੂੰ ਵੀ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਈ ਹਾਂ ਤਾਂ ਕਿ ਮੇਰੇ ਬੱਚੀ ਜਿਹੜੀ ਹੈਗੀ, ਬੇਟੀ ਵੀ ਹੈ, ਉਹ ਆਪਣੇ ਕਲਚਰ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜੀ ਰਹੇ।
ਮੇਰਾ ਨਾਮ ਭਾਵਨਾ ਖੁੱਲਰ ਤੇ ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ ਤੇ ਮੈਂ ਪਿਛਲੇ ਬਹੁਤ ਸਾਲਾਂ ਤੋਂ ਵੀ ਜਦ ਤੋਂ ਸਮਰਾਲੇ 'ਚ ਤੀਆਂ ਸ਼ੁਰੂ ਹੋਈਆਂ ਨੇ ਤੇ ਮੈਂ ਹੋਸ਼ ਸੰਭਾਲਿਆ, ਤੀਆਂ ਨੂੰ ਆਰਗੇਨਾਈਜ਼ ਕਰਦੇ ਆ ਰਹੇ ਹਾਂ ਇਸੇ ਤਰੀਕੇ ਨਾਲ। ਤੇ ਮੇਰਾ ਮੁੱਖ ਮੰਤਵ ਇਹ ਆ ਤੀਆਂ ਕਰਾਉਣ ਦਾ ਕਿ ਜਿਹੜਾ ਅਸੀਂ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਆਪਣੇ ਕਲਚਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਕਿ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਉਹਦੇ ਨਾਲ ਜੋੜੀ ਰੱਖੀਏ। ਸਾਡਾ ਜਿਹੜੇ ਬੱਚੇ ਨੇ ਉਹ ਆਪਣੇ ਜਿਹੜੇ ਵਿਰਸੇ ਨੂੰ ਉਹ ਨਾ ਭੁੱਲਣ, ਉਹਦੇ ਨਾਲ ਜੁੜੇ ਰਹਿਣ। ਇਸ ਕਰਕੇ ਅਸੀਂ ਹਰ ਸਾਲ ਤੀਆਂ ਮਨਾਉਂਦੇ ਹਾਂ।
ਮੋਬਾਈਲ ਨਾਲ ਤਿਉਹਾਰਾਂ ਤਰਿੰਜਣਾ ਤੇ ਕਿੰਨਾ ਕੁ ਅਸਰ ਪਿਆ ਜਿਹੜਾ ਮੋਬਾਈਲ?
ਮੋਬਾਈਲ ਨਾਲ ਤਾਂ ਜੀ ਮਤਲਬ ਇੱਕ ਤਰਿੰਜਣਾ ਤੇ ਹੀ ਨਹੀਂ, ਅਹ ਹਰੇਕ ਫੀਲਡ ਤੇ ਹੀ ਬੱਚਿਆਂ ਤੇ ਅਸਰ ਪਿਆ ਹੈ, ਕਿਉਂਕਿ ਬੱਚੇ ਖੇਲਣਾ, ਕੁੱਦਣਾ, ਹੈਨਾ, ਨੱਚਣਾ ਸਭ ਕੁਝ ਭੁੱਲ ਚੁੱਕੇ ਨੇ। ਬੱਚਿਆਂ 'ਚ ਪਿਆਰ ਵੀ ਖਤਮ ਹੁੰਦੇ ਜਾ ਰਹੇ ਨੇ। ਬੱਚੇ ਸਿਰਫ ਇੱਕ ਇਕੱਲਾਪਣ ਰਹਿਣਾ ਚਾਹੁੰਦੇ ਨੇ, ਇੱਕ ਬੱਚੇ ਤੇ ਨਾਲ ਬਸ ਉਹਦਾ ਮੋਬਾਈਲ, ਉਹਨੂੰ ਕੋਈ ਚੀਜ਼ ਜ਼ਰੂਰੀ ਨਹੀਂ ਹੈ, ਜਿਸ ਕਰਕੇ ਉਹਨਾਂ ਦਾ ਸਰੀਰਕ ਵਿਕਾਸ, ਮਾਨਸਿਕ ਵਿਕਾਸ ਸਾਰਾ ਰੁਕ ਰਿਹਾ। ਮਤਲਬ ਮੇਰੇ ਹਿਸਾਬ ਨਾਲ ਮੋਬਾਈਲ ਤਾਂ ਇੱਕ ਬਿਮਾਰੀ ਹੈ ਜੋ ਪੇਰੈਂਟਸ ਨੂੰ ਬੜੀ ਜਲਦੀ ਜਲਦੀ ਆਪਣੇ ਬੱਚਿਆਂ ਨੂੰ ਨਹੀਂ ਲੈ ਕੇ ਦੇਣੇ ਚਾਹੀਦੀ। ਜਦੋਂ ਉਹਨਾਂ ਨੂੰ ਜ਼ਰੂਰਤ ਹੈ ਤਦੋਂ ਤੁਸੀਂ ਉਹਨਾਂ ਨੂੰ ਮੋਬਾਈਲ ਲੈ ਕੇ ਦਿਓ, ਨਹੀਂ ਤਾਂ ਜ਼ਰੂਰਤ ਨਹੀਂ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਿਧਿਮਾ ਖੁੱਲਰ ਹੈ ਤੇ ਮੈਂ ਸਮਰਾਲੇ ਦੀ ਕੁੜੀ ਹਾਂ ਤੇ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਤੀਜ ਦਾ ਫੈਸਟੀਵਲ ਸੈਲੀਬ੍ਰੇਟ ਕੀਤਾ ਹੈ ਤੇ ਮੇਰੇ ਬਹੁਤ ਹੀ ਮਤਲਬ ਸਤਿਕਾਰਯੋਗ ਸਾਰੀਆਂ ਚਾਚੀਆਂ ਤਾਈਆਂ ਨੇ ਇਹ ਪ੍ਰੋਗਰਾਮ ਜਿਹੜਾ ਆਪਣਾ ਆਰਗੇਨਾਈਜ਼ ਕੀਤਾ ਸੀਗਾ ਤੇ ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਮੈਂ ਆਪਣੀ ਲਾਈਫ ਦੇ ਵਿੱਚ ਫਸਟ ਟਾਈਮ ਤੀਜ ਦਾ ਫੈਸਟੀਵਲ ਜਿਹੜਾ ਹੈ ਕਿ ਉਹ ਅਟੈਂਡ ਕੀਤਾ ਐਂਡ ਇੰਨੀਆਂ ਸਾਰੀਆਂ ਗੇਮਸ ਖੇਲ ਕੇ ਮੈਨੂੰ ਇੰਨਾ ਜ਼ਿਆਦਾ ਮਜ਼ਾ ਆਇਆ ਐਂਡ ਤੇ ਮੈਂ ਇੱਕ ਗੇਮ ਦੇ ਵਿੱਚ ਕਾਫੀ ਦੋ ਤਿੰਨ ਗਿਫਟਸ ਵੀ ਦਿੱਤੇ ਨੇ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਸਾਰੇ ਜਿਹੜੇ ਲੋਕੀ ਨੇ ਉਹ ਇਕੱਠੇ ਹੋਏ ਨੇ ਉਰੇ, ਆਪਣਾ ਦੁੱਖ ਸੁੱਖ ਸਾਂਝਾ ਕਰਦੇ ਨੇ, ਗੱਲਾਂ ਕਰਦੇ ਨੇ, ਖੇਡਦੇ ਨੇ ਤੇ ਆਪਣੇ ਆਪ ਨੂੰ ਮਤਲਬ ਹੋਰ ਪ੍ਰੋਤਸਾਹਿਤ ਕਰਦੇ ਨੇ, ਜ਼ਿੰਦਗੀ ਜੀਂਦੇ ਨੇ, ਖੁੱਲ੍ਹ ਕੇ ਇੰਜੋਏ ਕਰਦੇ ਨੇ ਤੇ ਬਹੁਤ ਹੀ ਖੁਸ਼ੀ ਹੋਈ ਹੈ ਕਿ ਇੱਕ ਇਹ ਫੈਸਟੀਵਲ ਮਨਾਇਆ ਜਾਂਦਾ ਹੈ ਕਿ ਸਾਰੇ ਜਣੇ ਇਕੱਠੇ ਹੋਣ ਦਾ ਇੱਕ ਬਹੁਤ ਵਧੀਆ ਮੌਕਾ ਹੈ ਇਹ।
ਕਾਫੀ ਯੂਥ ਜਿਹੜਾ ਫੋਨ ਦੇ ਵਿੱਚ ਬਿਜ਼ੀ ਰਹਿੰਦਾ ਹੋਵੇ।
ਹਾਂਜੀ, ਜਿਹੜਾ ਯੂਥ ਹੈ ਉਸਨੂੰ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਆਵੇ ਛੋਟੇ ਮੋਟੇ ਫੰਕਸ਼ਨ।
ਮੈਂ ਮਿਸ ਚਾਰਮਿੰਗ ਚੁਣੀ ਗਈ ਹਾਂ ਤੇ ਮੈਨੂੰ ਬਹੁਤ ਅੱਛਾ ਲੱਗਿਆ ਆ ਤੀਆਂ ਸੈਲੀਬ੍ਰੇਟ ਕਰਕੇ। ਮਤਲਬ ਸਾਡੇ ਪੰਜਾਬ ਦੇ ਵਿੱਚ, ਜਿਵੇਂ ਹੁਣ ਸਮਰਾਲਾ ਸ਼ਹਿਰ ਦੇ ਵਿੱਚ, ਸਮਰਾਲਾ ਛੋਟਾ ਹੋਣ ਕਰਕੇ ਜਿਵੇਂ ਅੱਜ ਕੱਲ੍ਹ ਲੋਕ ਨੇ ਉਹ ਮੋਬਾਈਲਾਂ ਦੇ ਵਿੱਚ ਹੀ ਰੁੱਝੇ ਹੋਏ ਨੇ, ਉਹਨਾਂ ਨੂੰ ਤੀਆਂ ਬਾਰੇ ਕੋਈ ਪਤਾ ਨਹੀਂ ਹੈਗਾ। ਪਰ ਇਹ ਭਾਵਨਾ ਖੁੱਲਰ ਜੀ ਦੀ ਉਹਨਾਂ ਨੇ ਜਿਵੇਂ ਬਹੁਤ ਵੱਡਾ ਉਪਰਾਲਾ, ਬਹੁਤ ਅੱਛਾ ਉਪਰਾਲਾ ਕੀਤਾ ਕਿ ਇਹਦੇ ਨਾਲ ਜੋੜਨ ਵਾਸਤੇ ਕਿ ਲੋਕਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾਵੇ, ਤੇ ਉਹਨਾਂ ਨੇ ਇਹ ਉਪਰਾਲਾ ਬਹੁਤ ਅੱਛਾ ਕੀਤਾ ਆ ਤੇ ਆਪਣੇ ਸ਼ਹਿਰ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਆਉਂਦੇ ਨੇ। ਇਹ ਮੈਨੂੰ ਬਹੁਤ ਅੱਛਾ ਲੱਗਿਆ। ਭਾਵਨਾ ਖੁੱਲਰ ਵੱਲੋਂ ਕਰਵਾਇਆ ਗਿਆ, ਸਖੀਆਂ ਗਰੁੱਪ ਵੱਲੋਂ, ਤੇ ਬਹੁਤ ਵਧੀਆ, ਅ, ਅੱਛਾ ਸੀ, ਬਹੁਤ ਵਧੀਆ ਸੀ, ਸਾਰਾ ਕੁਛ ਹੀ ਬਹੁਤ ਅੱਛਾ ਮੈਨੇਜ ਕੀਤਾ ਗਿਆ, ਬਹੁਤ ਵਧੀਆ ਲੱਗਿਆ।
ਕੀ ਤਰ੍ਹਾਂ ਦੀਆਂ ਗੇਮਸ ਵਗੈਰਾ ਸੀਗੀਆਂ?
ਇਹਦੇ ਵਿੱਚ ਬਹੁਤ ਜ਼ਿਆਦਾ ਬਹੁਤ ਸੋਹਣੀਆਂ ਗੇਮ ਸੀਗੀਆਂ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੀ ਸਾਰੀਆਂ ਗੇਮ ਸੀ।
ਕਾਫੀ ਪ੍ਰੋਗਰਾਮ ਦੇਖੇ ਜਾਂਦੇ ਆ ਕਿ ਡੀਜੇ ਨਾਲ ਕੁਛ ਨੱਚਿਆ ਜਾਂਦਾ ਵਾ, ਉਹ ਵੀ ਕੋਈ ਇੱਦਾਂ ਦਾ?
ਨਹੀਂ, ਇੱਥੇ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਬੋਲੀਆਂ ਵੀ ਪਾਈਆਂ ਨੇ, ਬੋਲੀਆਂ ਦੇ ਨਾਲ ਢੋਲੀ, ਜਿਵੇਂ ਹੁਣ ਸਾਡੇ ਪਹਿਲਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਢੋਲ ਦੇ ਨਾਲ ਨੱਚਦੇ ਸੀਗੇ, ਉਵੇਂ ਗਿੱਧਾ ਪਾਇਆ ਵਾ ਸਾਰੀਆਂ ਨੇ, ਮੁਟਿਆਰਾਂ ਨੇ ਮਿਲ ਕੇ ਗਿੱਧਾ ਪਾਇਆ, ਬੋਲੀਆਂ ਪਾਈਆਂ, ਮਤਲਬ ਖੂਬ ਇੰਜੋਏ ਕੀਤਾ।